ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ, Kheti Punjab ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ 2 ਵਜੇ ਤੇ ਦੁਪਹਿਰੇ ਬੈਠੇ ਹਾਂ, ਦੇਖਾਂ ਨੀਵੀਆਂ ਬਾਹਲੀਆਂ ਹੋ ਗਈਆਂ, ਡਾਹਣੀਆਂ ਡੂਹਣੀਆਂ ਤੋੜੀਆਂ ਨੇ, ਮੋਟਰ ਤੇ ਕਰੀ ਆ ਸਾਫ਼ ਸਫਾਈ। ਤੇ ਮਿਲਦੇ ਆ ਤੁਹਾਨੂੰ ਅੱਜ ਨਵੇਂ ਬਲੌਗ ਨਾਲ, ਕਰਦੇ ਆ ਗੱਲਾਂ ਬਾਤਾਂ ਤੇ ਦਿਖਾਉਂਦੇ ਆ ਕੀ ਕੰਮਕਾਜ ਕਰਦੇ ਆ। ਬਣੇ ਰਹੋ ਬਲੌਗ ਨਾਲ, ਵਧੀਆ ਬਲੌਗ ਹੋਊ। ਇੱਕ ਵਾਰ ਫੇਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਇਸ ਟਾਈਮ ਖੇਤ ਬੈਠੇ ਆ, ਬੱਦਲਵਾਈ ਹੈ ਤੇ ਬੱਦਲਵਾਈ ਹੈ, ਮੀਂਹ ਕਦੇ ਵੀ ਆ ਸਕਦਾ। ਤੇ ਮੈਂ ਯੂਰੀਆ ਲਾਇਆ ਸੀ, ਬੋਰੀਆਂ ਤੇ ਸੱਦੇ ਨੇ, ਛੇ ਸੱਤ ਬੋਰੀਆਂ ਸਿੱਟਣੀਆਂ ਸੀ, ਮੈਂ ਬੋਰੀਆਂ ਤੇ ਸਟਾ ਲੈਂਦੇ। ਤੇ ਆਉਂਦੇ ਨੇ ਬੰਦੇ, ਚੱਲ ਇੰਨੇ ਖੇਤ ਮੈਂ ਜਿਸ 'ਚ ਪਾਣੀ ਘੱਟ ਸੀ ਉਹ 'ਚ ਨੱਕੇ ਤੋੜ ਤੇ ਪਾਣੀ ਦੂਜੇ ਜੀਰੀ ਭਰੀ ਖੜ੍ਹੀ ਆ ਮੀਂਹ ਕਾਰਨ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ, ਬਣੇ ਰਹੋ ਬਲੌਗ ਨਾਲ। ਧੰਨਵਾਦ ਸਾਰਿਆਂ ਦਾ ਤੇ ਬਹੁਤ ਬਹੁਤ ਪਿਆਰ ਸਾਰਿਆਂ ਨੂੰ। ਮਿਸਤਰੀ ਆਇਆ ਬਾਈ, ਤੇ ਸਾਡਾ ਇੱਕ ਪੱਖਾ ਤਾਂ ਮੀਂਹ 'ਚ ਮੱਚ ਗਿਆ ਜੀ, ਉਹ ਮਾਰਨ ਲੱਗ ਗਿਆ ਕਰੰਟ। ਹੁਣ ਗੁਰਜੀਤ ਨੂੰ ਆਖਿਆ ਮੈਂ ਕੂਲਰ ਆ, ਚੱਲ ਕੂਲਰ ਦੇ ਪਾਣੀ ਨਹੀਂ ਪੈਂਦਾ ਨਾ ਇਹਦੇ 7 ਵਜੇ। ਮੈਂ ਕਿਹਾ ਬਾਈ ਇਹਨੂੰ ਲੁੱਟ ਜਾ। ਆ ਐਕਸੂਲੇਟਰ ਹੁੰਦਾ ਗੁਰਜੀਤ, ਹੈਂ? ਚਾਹਾਂ ਘਟਾਉਣ ਵਧਾਉਣ ਐਕਸੂਲੇਟਰ ਪਾਤੀ ਬਾਈ ਨੇ ਸੁੱਚ, ਚੱਲਦਾ ਕਰਤਾ ਕਰਾਂ। ਇਹ ਮਾੜਾ ਮਾੜਾ ਕਰੰਟ ਮਾਰਦਾ ਨਹੀਂ, ਕੋਈ ਤਾਰ ਤੂਰ ਲੱਗਦੀ ਨਹੀਂ, ਦੇਖ ਲਈ। ਤੇ ਬਾਈ ਨੂੰ ਮਾੜਾ ਮੀਂਹ ਪਏ ਤੋਂ ਰੈਲ ਪਈ, ਪਹਿਲਾਂ ਮੋਟਰਾਂ ਉੱਚੀ ਗਈਆਂ ਨੇ। ਤੇ ਹੁਣ ਇਹਨਾਂ ਕੋਲੇ ਮਾੜਾ ਜਿਹਾ ਕੰਮ ਠੀਕ। ਤੇ ਜਿਹੜਾ ਹੋਇਆ ਮੈਂ 5:30 ਵਜੇ ਨੇ, ਇਹਦਾ ਆ ਗਈ ਮਾਸਰੀ। ਹਾਂਜੀ ਦੋਸਤੋ, ਤੁਹਾਨੂੰ ਮੇਰੀ ਆਵਾਜ਼ ਤੋਂ ਪਤਾ ਹੀ ਲੱਗ ਗਿਆ ਹੋਣਾ, ਖੰਘ ਜ਼ੁਕਾਮ ਬਹੁਤ ਹੋਇਆ ਪਿਆ। ਪਹਿਲਾਂ ਨੀਤੂ ਨੂੰ ਬੁਖਾਰ ਤੇ ਜ਼ੁਕਾਮ ਹੋਇਆ ਤੇ ਅੱਜ ਮੈਨੂੰ ਹੋ ਗਿਆ। ਇਹ ਕਿਹੜਾ ਜਿਵੇਂ ਘਰੇ ਆਉਣ ਵਾਲੀ ਗੱਲ ਹੀ ਹੁੰਦੀ ਵੀ ਸਾਰਿਆਂ ਨੂੰ ਹੋ ਜਾਂਦਾ ਜ਼ੁਕਾਮ, ਐਲਰਜੀ ਹੈ ਨਾ, ਇੱਕ ਤਰ੍ਹਾਂ ਦੀ ਇੱਕ ਦੂਜੇ ਤੋਂ ਹੋ ਜਾਂਦਾ। ਤੇ ਤੁਹਾਨੂੰ ਦੱਸਿਆ ਹੋਇਆ ਟਾਈਮ 5, 5:30 ਵਾਂਗੂ ਹੋਣ ਵਾਲੇ ਨੇ। ਤੇ ਗੁਰਜੀਤ ਮਿਸਤਰੀ ਆਇਆ ਹੋਇਆ, ਘਰ ਦੇ ਕੋਈ ਪੱਖੇ ਕੂਲਰ ਜੇ ਖਰਾਬ ਹੋਏ ਪਏ, ਉਹ ਠੀਕ ਕਰੀ ਜਾਂਦਾ। ਕਿਵੇਂ ਵੀ?
ਠੀਕ ਹੈ।
ਮੀਂਹ ਪਊਗਾ?
ਨਹੀਂ, ਬੱਦਲਵਾਈ ਤਾਂ ਸਵੇਰ ਦੀ ਹੈ ਭਾਈ। ਬੱਦਲਵਾਈ ਤਾਂ ਸਵੇਰ ਦੀ, ਆਉਣ ਦੀ ਸੰਭਾਵਨਾ ਤਾਂ ਹੈਗੀ ਆ, ਫਿਰ ਵਾਹਿਗੁਰੂ ਨੂੰ ਪਤਾ। ਆਉਂਦਾ ਆਉਂਦਾ ਮੇਰੇ ਕੋਲ ਲੱਗ ਕੇ ਵੀ ਮੁੜ ਜਾਂਦਾ। ਤਾਂ ਬੜਾ ਔਖਾ ਪੱਖਾ ਨਾਲ ਤਾਂ। ਕਦੋਂ ਪਾਏਗਾ ਮੋਟਰ ਭਾਈ? ਖਿੱਚ ਕੇ ਪਾ, ਹੁਣ ਤੈਨੂੰ ਵੀ ਕੰਮ ਬਾਹਲਾ ਦੋਸਤ ਕਿਹੜੀ? ਹਾਂ। ਕੀ ਬਾਤ ਤਾਂ ਕਰਦੀ ਹੈ? ਬੜੀ ਔਖਾ ਹੈ।
ਆਹ ਲੈ ਗੁਰਜੀਤ ਪੱਖਾ ਯਾਰ, ਚੱਲੀ ਜਾਂਦੀ ਬਾਹਰ। ਮੈਂ 3:30 ਵਜੇ ਉੱਠਿਆ, ਮੈਂ ਕਿਹਾ ਲੱਗਦਾ ਮੀਂਹ ਆਊਗਾ, ਪਰਸੋਂ ਕੋਈ ਮੀਂਹ ਆਇਆ। ਬਸ ਬੰਦ ਕਰਕੇ ਆਇਆ, ਹਿੰਮਤ ਨਹੀਂ ਪਈ ਅੰਦਰ ਕਰਦੇ।
ਬੰਦ ਕਰ ਲੈਣਾ, ਬਸ
ਮੈਂ ਬੰਦ ਹੀ ਕਰ ਦਿੰਦੇ, ਆਪੇ ਸੁੱਕ ਜਾਣਾ, ਬਰਨਰ ਕਰ ਦਿੰਦੇ।
ਫੇਰ ਤਾਂ ਹੋ ਜਾਣਾ ਜਿਹੜਾ।
ਤੇ ਐਂ ਮੀਂਹ ਚ ਆ ਗਿਆ।
ਸਾਧ ਸੱਤੀ ਚੜ ਗਈ, ਲੈ ਦੱਸ ਮੋਟਰ ਦੀ ਵੀ।
ਦੱਸ ਕੇ ਹਟਿਆ ਦੋਸਤੋ, ਤੁਹਾਨੂੰ ਖੰਘ ਜ਼ੁਕਾਮ ਹੋਇਆ ਪਿਆ। ਤੇ ਬੀਬੀ ਨੂੰ ਪਹਿਲਾਂ ਮੈਂ ਦੱਸਿਆ ਨਹੀਂ ਮੋਟਰ ਮੱਚ ਗਈ, ਵੀ ਖੇਤ ਵਾਲੇ ਨੂੰ ਵੀ ਫਿਰ ਚੱਲ ਪਿਆ ਕੂਲਰ ਵੀ। ਮਾਤਾ ਦੇ ਕੋਲੇ ਛੋਟਾ ਕੂਲਰ ਜੋ ਨਾ ਹਿੱਲੇ ਬੰਦ ਕਿਤੇ ਬਾਕੀ ਬੰਦ ਹੋਈ ਪਾਣੀ। ਇੱਥੇ ਨਾ ਪੀਪੇ ਤੇ ਵੀ ਲੜ ਜੇ ਪਾ ਦੇ ਪਾਣੀ ਨਾ ਪਵੇ ਉੱਪਰ। ਇੱਕ ਕੂਲਰ ਸਾਡਾ ਗੋਹੇ ਕੂੜੇ ਵਾਲੀ ਮੰਗ ਕੇ ਲੈ ਗਈ, ਉਹਨਾਂ ਨੇ ਮਚਾਤਾ।
ਬਣਾ ਲਿਆ ਕਹਿੰਦੀ ਮੈਂ ਪਾਣੀ ਚੱਕ ਕੇ ਲਿਆਂਦੇ ਨੇ, ਚੱਕ ਕੇ ਲਿਆਂਦੇ ਨੇ, ਬਣਾ ਲਿਆ।
ਬਣਾ ਲਿਆ।
ਪਾਣੀ ਪਾ ਕੇ ਲਾਉਂਦੇ ਨੇ। ਚੱਲ ਹੁਣ ਮਹੀਨਾ ਹੋਰ ਲਾ ਲੈਣ ਦੇ ਵਿਚਾਰਿਆਂ ਨੂੰ, ਫੇਰ ਹੀ ਲਿਆਵਾਂਗੇ।
ਬਾਹਰ ਤੋਂ ਕੱਢ ਕੇ ਜਗਾ।
ਇਹ ਦਵਾਈ ਲੈ ਲਈ?
ਅੱਜ ਹੀ ਹੋਇਆ ਮੈਨੂੰ ਤਾਂ, ਹੁਣੀ ਬੜਾ ਵਧੀਆ। ਮੈਂ ਖੇਤ ਦਾ ਰੇਸਟ ਹੁਣ ਜਾਏਗਾ, ਮੈਂ ਹੀ ਬਹਿ ਗਿਆ, ਮੈਂ ਕਿਹਾ
ਤੇ ਦੋ ਦਿਨ ਤਾਂ ਜ਼ੋਰ, ਦੋ ਦਿਨ ਤਾਂ ਜ਼ੋਰ ਰਹੂ, ਤੀਜੇ ਦਿਨ ਢਲਦਾ ਇਹ।
ਸਿਰ ਬਾਹਰ ਦੁਖੀ ਜਾਂਦਾ।
ਖੰਘ ਵੀ ਚੀ ਹਲਕ ਵੀ ਚੀਰਿਆ ਜਾਊਗਾ ਖੰਘ ਨਾਲ।
ਜਮਾ ਇੱਥੋਂ ਵੱਢਿਆ ਪਿਆ ਤਾਂ ਇੱਕ ਆ ਜੀ।
ਹੋਰ ਤਿਆਰੀ ਕਰੀ ਤੀ ਭਈ ਗੁਰਮੀਤ ਅੰਮ੍ਰਿਤ ਕੋਲੇ ਜਾਣ ਦੀ ਆ, ਢਿੱਲਾ ਹੋ ਗਿਆ, ਜਾਇਆ ਨਹੀਂ ਗਿਆ।
ਬਾਜ ਬਹੁਤ ਖਰਾਬ। ਕੱਲ ਨੂੰ ਜਾਵਾਂਗੇ ਜੀ। ਕੋਈ ਇਹ ਝੋਲੇ ਤੋਂ ਕੱਢ ਕੇ ਪਾ ਦੇ ਇੱਕ ਅੱਧਾ।
ਜਦੋਂ ਕੋਈ ਉਹਨਾਂ ਨੇ ਘਰ ਦਾ ਚਾਹ ਪਾਣੀ ਪੀਣਾ ਹੋਇਆ ਉਦੋਂ ਜਾਇਆ ਜਾਊ। ਹੁਣ ਜੱਲ ਜਾਊਗਾ।
ਪੀ ਲੈਂਦੇ ਨੇ ਕੈਲਸ਼ੀਅਮ ਦਾ ਦੋਨੋਂ।
ਸੰਨੀ ਚ ਰਲਾਉਣੀ ਆ, ਫੇਰ ਖਾਂਦੀ ਆ।
ਉਹ ਚ ਪਾ ਦੇ।
ਬਾਅਦ ਚ।
ਉਹਨੂੰ ਚੌਥਾ ਮਹੀਨਾ ਲੱਗ ਗਿਆ 22 ਤਰੀਕ ਨੂੰ।
22 ਤਰੀਕ ਨੂੰ।
22 ਨੂੰ ਪੰਜਵਾਂ ਲੱਗ ਗਿਆ ਆ 22 ਨੂੰ।
ਅੱਛਾ।
4 ਮਹੀਨੇ ਦੇ ਹੋ ਗਏ। ਡੇਢ ਕੁ ਮਹੀਨਾ ਹੋਰ ਦੇ ਦੁੱਧ।
ਹੋਰ ਐਤਕੀ ਸੂਆ ਖਰਾਬ ਹੋ ਗਿਆ ਸੀ, ਸਾਰਾ ਸੱਤੀ ਜਾਂਦੀ ਹੈ ਤੇ ਇੰਨਾ ਸੋਹਣਾ ਦੁੱਧ ਦਿੱਤਾ ਸੀ ਪਰ ਬਹੁਤ ਵਧੀਆ ਸੱਤ ਮਹੀਨੇ।
ਐਤਕੀ ਮੱਝਾਂ ਦੇ ਵੀ ਢਿੱਲ ਮੱਠ ਰਹੀ ਹੈਗੀ ਵੱਧ। ਇੱਕ ਮੱਝ ਦਾ ਸੂਆ ਖਰਾਬ ਹੋਇਆ ਪਹਿਲਾਂ, ਉਦੋਂ ਪੈਰਾਂ ਪੂਰਾਂ ਤੋਂ ਆ ਗਈਆਂ ਮੱਝਾਂ ਤੇ ਉਹ ਠੀਕ ਹੋਈ ਆ। ਹੁਣ ਸੂਣ ਵਾਲੀ ਇੱਕ ਮੱਝ ਕੱਲ੍ਹ ਜਾਂ ਪਰਸੋਂ 4-5 ਦਿਨਾਂ 'ਚ ਸੂ ਪਊਗੀ। ਮਹਾਰਾਜ ਕਿਰਪਾ ਕਰੇ, ਭਲੀ ਕਰੇ, ਬਾਬਾ ਜੋਗੀ ਪੀਰ ਸੁੱਧ ਸੂ ਪਏ। ਮੱਝ ਥੋੜ੍ਹੀ ਵੱਡੀ ਆ ਉਮਰ ਦੀ, ਚੱਲ ਦੁੱਧ ਵਧੀਆ ਹੋ ਜਾਊਗਾ। ਦੁੱਧ ਬਿਨਾਂ ਬਹੁਤ ਖਿਆਈ ਕੱਟ ਰਿਹਾ ਹੁਣ।
ਲਾਤਾ ਕੂਲਰ।
ਆ ਤੂੰ ਠੀਕ ਉੱਠ ਰਹੀ।
ਠੀਕ ਹੈ, ਇਹ ਤਾਂ ਜਮਾ ਠੀਕ ਰਹਿ ਗਿਆ, ਹੁਣ ਤਾਂ ਬੰਦੇ ਨੂੰ ਗੁੱਸਾ ਹੋ ਜਾਂਦਾ। ਭਾਈ ਲੱਭ ਦੇਖ ਲੈ ਸਾਨੂੰ ਕਾਹਤੋਂ ਮਾਰਨਾ।
ਉਹਦੇ ਵਿੱਚੋਂ
ਠੀਕ ਕਰਨਾ ਤਾਂ ਰੱਖਤਾ।
ਆ ਸਾਫ਼ ਕਰ, ਧੋ ਲਾ। ਆ ਧੋ ਲਾ।
ਇੱਧਰ ਧੋ ਲਾ ਸਾਬਣ ਨਾਲ।
ਗੱਡੀ ਵੀ ਧੋਤੀ ਜੋਤ ਨੇ, ਬਹੁਤ ਸੋਹਣੀ ਬਣਾਤੀ ਧੋ ਕੇ। ਗੱਡੀ ਆਪਣੀ ਸਾਫ਼ ਬਹੁਤ ਆ ਬਾਈ। ਇਹਨੂੰ 10 ਸਾਲ ਹੋ ਗਏ ਲਿਆਂਦੀ ਨੂੰ, 14 ਮਾਡਲ ਆ ਗਈ, ਜਮਾ ਨਿਊ ਬ੍ਰਾਂਡ ਕਢਾਈ ਸੀ ਉਦੋਂ, ਤੇ ਅੱਜ ਧੋਤੀ ਆ ਜਮਾ ਜੋਤ ਨੇ ਐ ਬਣਾਤੀ ਸਾਫ਼ ਕਰਕੇ। ਕੀ ਕਹਿੰਦੀ ਤੂੰ? ਖੰਘ ਹੋਈ ਪਈ, ਖਾ ਲੈ ਪੁੱਤ। ਹਾਂਜੀ, ਹੋ ਰਿਹਾ ਟੋਕਾ। ਜੋਤ ਦੇ ਕੰਨਾਂ 'ਚ ਲੱਗੇ ਨੇ ਹੈੱਡਫੋਨ, ਪਤਾ ਨਹੀਂ ਉਹਨੂੰ ਮੇਰਾ ਡੈਡੀ ਆ ਗਿਆ ਮਗਰ। ਆਪਦੇ ਹਿਸਾਬ ਨਾਲ ਹੀ ਰੁੱਗ ਲਾਈ ਨਾ ਹੌਲੀ ਹੌਲੀ। ਹੁਣ ਪਤਾ ਲੱਗਿਆ ਨਾ। ਟੋਕਾ ਬਹੁਤ ਵਧੀਆ ਕਰਦੀ ਆ ਮਸ਼ੀਨ। 5-4 ਦਿਨਾਂ ਦਾ ਬਾਜਰਾ, ਉਸ ਤੋਂ ਬਾਅਦ ਫਿਰ ਅਚਾਰ ਖੋਲ੍ਹ ਲਾਂਗੇ। ਆਹ 10 ਤਰੀਕ ਨੂੰ ਇੱਕ ਮਹੀਨਾ ਹੋ ਜੂ ਅਚਾਰ ਪਾਏ ਨੂੰ। ਕਿਉਂ ਨਿਕਲਦਾ ਮੁੜ ਕੇ? ਸਾਊ ਔਖਾ ਬਹੁਤ ਹੁੰਦਾ ਕੰਮ ਕਰਦਾ, ਮੁੜ ਕੇ ਮੁੜ ਕੇ ਹੋ ਗਿਆ। ਸੰਗ ਲੱਗਦੀ ਆ। ਇੱਧਰ ਰੇਹ ਸੁੱਟਿਆ ਹੋਣਾ, ਰੇਹ ਸੁੱਟਿਆ ਤੇ ਅਸੀਂ ਸੁੱਟ ਗਏ ਸਾਰਾ ਕੁਛ। ਬੋਰੀਆਂ ਹੁਣ ਚੱਕ ਕੇ ਅੰਦਰ ਲਾਵਾਂਗੇ। ਤੇ ਇੱਧਰ ਆ ਗਿਆ ਆਪਣਾ ਖੇਤ, ਤੁਹਾਨੂੰ ਦਿਖਾਉਂਦੇ ਆ ਪਹਿਲਾਂ ਵੀ। ਨਾਰ ਦੇਖੋ ਬਾਈ, ਨਾਰ ਹੇਠਾਂ ਡਿੱਗਣ ਲੱਗ ਗਏ ਕਿਰ ਕੇ। ਤੇ ਹੁਣ ਤੋੜ ਕੇ ਛਕਿਆ ਕਰਾਂਗੇ ਇਹਨਾਂ ਨੂੰ, ਖਾਇਆ ਕਰਾਂਗੇ। ਕੱਲ੍ਹ ਨੂੰ ਜਾਣਾ ਮੈਂ ਗੁਰਮੀਤ ਭੈਣ ਕੋਲੇ ਤੇ ਅੱਕੀ ਭੈਣ ਕੋਲੇ, ਉੱਥੇ ਲੈ ਕੇ ਜਾਊਂਗਾ, ਤੋੜ ਕੇ ਲੈ ਕੇ ਜਾਊਂ ਉਹਨਾਂ ਨੂੰ ਕਿਰੇ ਕਿਰਿਆਂ ਨੂੰ। ਬਹੁਤ ਲੱਗੇ ਨੇ। ਦੁਪਹਿਰੇ ਪਏ ਹੁੰਦੇ ਨੇ, ਪਰ ਬੱਚੇ ਵੀ ਤੋੜ ਕੇ ਲੈ ਜਾਂਦੇ ਹੋਣ ਇੱਥੋਂ। ਇੱਧਰ ਚੱਲ ਪਏ ਸਾਰੇ ਅਮਰੂਦ ਮਰਾਜ ਜੀ। ਪੂਰਾ ਸਿਰਾ ਕੰਮ ਆ ਪਿਆ। ਚਲੋ ਜੀ, ਮਿਲਦੇ ਆ ਤੁਹਾਨੂੰ ਕੱਲ੍ਹ ਨੂੰ, ਮਿਲਾਂਗੇ ਨਵੇਂ ਬਲੌਗ ਨਾਲ ਵਧੀਆ। ਤੇ ਅੱਜ ਵਾਲਾ ਬਲੌਗ ਕਰਿਓ ਪ੍ਰਵਾਨ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।